ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਇਹ ਬਾਣੀ, ਵਿਦਵਾਨਾਂ ਦਾ ਮਤ ਹੈ ਕਿ ਬਿਕਰਮੀ ਸੰਮਤ 1742 ਨੂੰ, ਤਕਰੀਬਨ 1685 ਸਨ ਦੇ ਨੇੜੇ। ਹੋਰ ਸ਼ਬਦ ਵਰਤਾਂ ਕਿ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਉਂਟਾ ਸਾਹਿਬ ਦੀ ਧਰਤੀ ਤੇ ਗਏ ਨੇ, ਉੱਥੇ ਸਤਿਗੁਰਾਂ ਨੇ 3 ਸਾਲ ਬਤੀਤ ਕੀਤੇ ਤੇ ਅਕਾਲ ਉਸਤਤ ਦੀ ਬਾਣੀ, ਜਾਪ ਸਾਹਿਬ ਦੀ ਬਾਣੀ, ਵਿਦਵਾਨਾਂ ਦਾ ਮਤ ਹੈ ਸਤਿਗੁਰਾਂ ਨੇ ਉੱਥੇ ਉਚਾਰਨ ਕੀਤੀ। ਦੂਸਰਾ, ਪਾਉਂਟਾ ਸਾਹਿਬ ਦੀ ਧਰਤੀ ਤੇ ਹੀ ਕਵੀ ਦਰਬਾਰ ਸੱਜਦਾ ਸੀ ਤੇ ਉਂਝ ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ, 4 ਥਾਵਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਕਵੀ ਦਰਬਾਰ ਦੀਆਂ। ਪਹਿਲਾ ਅਸਥਾਨ ਹੈ ਪਾਉਂਟਾ ਸਾਹਿਬ। ਆਪ ਸੰਗਤ ਨੇ ਜਿੰਨਾ ਦਰਸ਼ਨ ਕੀਤੇ ਨੇ, ਕਵੀ ਦਰਬਾਰ ਵਾਲੀ ਜਿਹੜੀ ਜਗ੍ਹਾ ਹੈ ਬਿਲਕੁਲ ਯਮੁਨਾ ਦੇ ਕਿਨਾਰੇ ਦੇ ਉੱਤੇ ਹੈ। ਪਹਿਲਾਂ ਉਸ ਅਸਥਾਨ ਤੇ ਯਾਦਗਾਰ ਉਹ ਥੜਾ ਵੀ ਬਣਿਆ ਹੋਇਆ ਸੀ। ਦੂਸਰਾ ਕਵੀ ਦਰਬਾਰ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਦਾ, ਜਿੱਥੇ 52 ਕਵੀਆਂ ਦਾ ਆਪਾਂ ਜ਼ਿਕਰ ਕਰਨੇ ਆ। ਤੀਸਰਾ ਕਵੀ ਦਰਬਾਰ ਹੈ ਲੱਖੀ ਜੰਗਲ ਦਾ। ਆਪ ਨੂੰ ਪਤਾ ਹੋਣਾ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਜਿੱਥੇ ਸਤਿਗੁਰੂ ਜ਼ਫਰਨਾਮਾ ਲਿਖਦੇ ਆ, ਇੱਥੇ ਤੀਸਰਾ ਕਵੀ ਦਰਬਾਰ ਹੁੰਦਾ ਹੈ। ਇਸ ਸੰਬੰਧੀ ਇੱਕ ਬਚਨ ਹੈ, ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ, ਸੁਣ ਕੇ ਸੱਦ ਮਾਹੀ ਦਾ ਮੇਹੀ ਪਾਣੀ ਘਾਓ ਮਤੋ ਨੇ। ਕਿਸੇ ਨਾਲ ਨਾ ਰਲਿਆ ਕਾਈ, ਕੋਈ ਸ਼ੌਕ ਪਇਓ ਨੇ, ਗਿਆ ਫਿਰਾਕ ਮਿਲਿਆ ਮਿਤ ਮਾਹੀ ਤਾਈਓ ਸ਼ੁਕਰ ਕੀਤੋ ਨੇ। ਦਸਮ ਚ ਵੈਸੇ ਹੈ ਨਹੀਂ, ਪਰ ਜਿੱਥੋਂ ਹੀ ਮਿਲਦਾ ਉੱਥੇ ਲਿਖਿਆ ਹੁੰਦਾ ਮੁੱਖ ਵਾਕ। ਇਹਦੇ ਲਫ਼ਜ਼ੀ ਅਰਥ ਇਹ ਨੇ, ਜਦੋਂ ਗੁਰੂ ਗੋਬਿੰਦ ਸਿੰਘ ਲੱਖੀ ਜੰਗਲ ਗਏ ਮਾਲਵੇ ਦੀ ਧਰਤੀ ਤੇ, ਉਸ ਵਕਤ ਕਹਿੰਦੇ ਨੇ ਖਾਲਸਾ ਸਿੱਖ ਸੰਗਤਾਂ ਸੱਚੀ ਮੁੱਚੀ ਦਰਸ਼ਨਾਂ ਦੀ ਬੇਬਲਤਾ ਲੈ ਕੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਈਆਂ, ਜਿਵੇਂ ਆਪਣੇ ਰਾਖੇ ਦੀ ਆਵਾਜ਼ ਸੁਣ ਕੇ ਮਹੀਆਂ ਦੌੜੀਆਂ ਆਉਂਦੀਆਂ ਨੇ। ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ, ਸੁਣ ਕੇ ਸੱਦ ਮਾਹੀ ਦਾ, ਮੱਝਾਂ ਚਾਰਨ ਵਾਲੇ, ਮੇਹੀ ਪਾਣੀ ਘਾਓ ਮੱਤੋ ਨੇ। ਪਾਣੀ ਦੀ ਘਾਹ ਦੀ ਕੋਈ ਪਰਵਾਹ ਨਹੀਂ, ਸਿਰਫ ਆਪਣੇ ਮਾਲਕ ਵੱਲ।
ਅੱਗੇ ਕਹਿੰਦੇ, ਕਿਸੇ ਨਾਰ ਨਾ ਰਲੀਆ ਕਾਈ, ਕੋਈ ਕਿਸੇ ਨੂੰ ਮਿਲਾਂਦਾ, ਸਭ ਇੱਕ ਦੂਜੇ ਤੋਂ ਅੱਗੇ ਅੱਗੇ ਦੌੜਦੇ ਪਏ ਆ ਕਿ ਦਸ਼ਮੇਸ਼ ਪਿਤਾ ਦੇ ਦਰਸ਼ਨ ਕਰਨੇ ਨੇ ਤੇ ਸਰਬੰਸ ਦਾਨੀ ਦੇ ਦਰਸ਼ਨ ਕਰਨੇ, ਕਿਉਂਕਿ ਸਾਹਿਬਜ਼ਾਦੇ ਚਾਰੇ ਸ਼ਹੀਦ ਹੋ ਚੁੱਕੇ ਨੇ, ਮਾਂ ਜੀ ਸ਼ਹੀਦ ਹੋ ਚੁੱਕੇ ਨੇ, ਕੋਈ ਕਿਸੇ ਨੂੰ ਰਲਾਂਦਾ ਨਹੀਂ। ਇੰਨਾ ਚਾਅ ਹੈ, ਕਿਸੇ ਨਾਲ ਨਾ ਰਲੀਆ ਕਾਈ, ਕੋਈ ਸ਼ੌਂਕ ਪਇਓ ਨੇ, ਗਿਆ ਫਿਰਾਕ, ਅੰਦਰ ਦਾ ਝੋਰਾ ਚਲਾ ਗਿਆ, ਮਿਲਿਆ ਮਿੱਤ ਮਾਹੀ। ਜਦੋਂ ਸੋਹਣਾ ਗੁਰੂ ਗੋਬਿੰਦ ਸਿੰਘ ਮਿਲਿਆ, ਦੀਦਾਰ ਕੀਤੇ, ਤਾਈਓ ਸ਼ੁਕਰ ਕੀਤੋ ਨੇ। ਇਹ ਤੀਜਾ ਕਵੀ ਦਰਬਾਰ ਹੈ ਲੱਖੀ ਜੰਗਲ ਦਾ। ਉਸ ਤੋਂ ਬਾਅਦ ਚੌਥਾ ਕਵੀ ਦਰਬਾਰ ਜਿਹੜਾ ਹੈ ਉਹ ਨੰਦੇੜ ਦੀ ਧਰਤੀ ਦਾ ਹੈ। ਮੈਂ ਕਿਉਂਕਿ ਆਉਣਾ ਆਪਾਂ ਅਰਥਾਂ ਵਾਲੀ ਹੈ, ਮੈਂ ਇੱਛਾ ਹੈ ਵੀ ਜਿਹੜੀ ਸੰਗਤ ਅੱਜ ਆਈ ਹੈ ਅਸੀਂ ਥੋੜੀ ਜਿਹੀ ਭੂਮਿਕਾ ਅੱਜ ਫਿਰ ਕਰ ਸਕੀਏ ਵੀ ਕੱਲ ਅਸੀਂ ਕੀ ਗੱਲ ਕੀਤੀ ਸੀ। ਜਿਹੜਾ ਨੰਦੇੜ ਦਾ ਹੈ, ਚਲੋ ਹੁਣ ਆਪਾਂ ਹਜ਼ੂਰ ਸਾਹਿਬ ਕਹਿੰਦੇ ਆ, ਅਬਚਲ ਨਗਰ ਵੀ ਕਿਹਾ ਜਾਂਦਾ ਹੈ, ਸ਼ਬਦ ਤਾਂ ਨਾਂਦੇੜ ਹੈ ਨਾ, ਤੇ ਨੰਦੇੜ ਦਾ ਲਫ਼ਜ਼ੀ ਅਰਥ ਹੈ ਨੌ ਨੰਦ। ਇਹ ਨੌ ਨੰਦਾਂ ਦੀ ਜਗ੍ਹਾ ਸੀ। ਜਦੋਂ ਮਹਾਰਾਜ ਉੱਥੇ ਗਏ, ਉੱਥੇ ਕਵੀ ਦਰਬਾਰ ਹੋਇਆ ਹੈ। ਉਹ ਤਾਂ ਸਾਨੂੰ ਜਾਣਕਾਰੀ ਮਿਲਦੀ ਹੈ, ਇੱਕ ਫਾਰਸੀ ਵਿੱਚ, ਪਰਸ਼ੀਅਨ ਵਿੱਚ ਕਿਤਾਬ ਹੈ, ਉਹ ਹੈ ਅਮਰਨਾਮਾ। ਡਾਕਟਰ ਗੰਡਾ ਸਿੰਘ ਉਹਨਾਂ ਨੇ ਉਹਨੂੰ ਐਡਿਟ ਕੀਤਾ ਸੀ। ਉਹਦੇ ਜਿਹੜੇ ਸ਼ੇਅਰ ਨੇ ਉਹ ਸਾਰੇ ਪਰਸ਼ੀਅਨ ਵਿੱਚ ਨੇ, ਗੁਰੂ ਗੋਬਿੰਦ ਸਿੰਘ ਦੇ ਜ਼ਫਰਨਾਮੇ ਨਾਲ ਬੜੇ ਉਹ ਮੇਲ ਖਾਂਦੇ ਨੇ। ਉਸ ਵਿੱਚ ਨੱਥਾ ਅਬਦੁੱਲਾ ਦੇ ਘਰ ਚੋਂ ਕਹਿੰਦੇ ਆ, ਉਸ ਪਰਿਵਾਰ ਵਿੱਚ ਪੀੜ੍ਹੀ ਵਿੱਚੋਂ ਮਿਲਿਆ, ਉੱਥੇ ਪੂਰਾ ਜ਼ਿਕਰ ਕੀਤਾ, ਬੰਦਾ ਸਿੰਘ ਬਹਾਦਰ ਦਾ ਜ਼ਿਕਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਦਾ। ਮੈਂ ਖੈਰ ਆਪ ਨੂੰ ਬੇਨਤੀ ਕਰਾਂਗਾ ਕਿ ਗੁਰੂ ਗੋਬਿੰਦ ਸਿੰਘ ਆਪ ਮਹਾਨ ਵਿਦਵਾਨ ਨੇ। ਗੁਰਮੁਖੋ, 42 ਸਾਲ ਦੀ ਉਮਰ ਹੈ। ਮੈਂ ਇੱਕ ਵਾਰ ਕਿਹਾ ਸੀ, ਉਹਨਾਂ ਵਰਗਾ ਸ਼ਸਤਰਧਾਰੀ ਕੋਈ ਨਹੀਂ, ਉਹਨਾਂ ਵਰਗਾ ਵਿਦਿਆਧਾਰੀ ਕੋਈ ਨਹੀਂ। ਅਰਬੀ, ਫਾਰਸੀ, ਬ੍ਰਿਜ ਭਾਸ਼ਾ, ਸੰਸਕ੍ਰਿਤ, ਹਿੰਦਵੀ ਤੇ ਬ੍ਰਜ ਭਾਸ਼ਾ ਉਹਨਾਂ ਬਹੁਤ ਵਰਤੀ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਿਦਵਤਾ ਹੈ। ਥੋੜਾ ਜਿਹਾ ਇੱਕ ਇਸ਼ਾਰਾ ਮੈਂ ਆਪ ਨੂੰ ਕਰਕੇ ਅੱਗੇ ਹੁਣ ਜਦੋਂ ਦਰਸ਼ਨ ਕਰਾਂਗੇ jaap sahib ਚ, ਉਹ ਪਿਛਲੇ ਦਿਨੀ ਮੈਂ ਕਿਹਾ ਸਤਿਗੁਰਾਂ ਨੇ ਜਦੋਂ ਜ਼ਫਰਨਾਮਾ ਲਿਖਿਆ ਸੀ ਨਾ, ਕਮਾਲ ਏ ਕਰਾਮਾਤ ਕਾਇਮ ਕਰੀਮ, ਰਿਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ। ਚਲੋ ਜਿਹੜੇ ਪਰਸ਼ੀਅਨ ਜਾਣਦੇ ਆ ਉਹਨਾਂ ਨੂੰ ਪਤਾ ਹੈ ਕਮਾਲ ਏ ਕਰਾਮਾਤ ਕਾਇਮ ਕਰੀਮ ਜ਼ਫਰਨਾਮੇ ਦੇ ਪਹਿਲੇ ਸ਼ੇਰ ਦੀ ਪਹਿਲੀ ਜਿਹੜੀ ਤੁਕ ਹੈ ਉਹ ਅਰਬੀ ਵਿੱਚ ਹੈ, ਉਹ ਫਾਰਸੀ ਚ ਨਹੀਂ। ਕਮਾਲੇ ਸ਼ਬਦ ਇਹ ਅਰਬੀ ਦਾ ਹੈ, ਕਰਾਮਾਤ ਕਾਇਮ ਕਰੀਮ ਇਹ ਪਰਸ਼ੀਅਨ ਚੋਂ ਨਹੀਂ।
ਕਮਾਲੇ ਕਰਾਮਾਤ ਕਾਇਮ ਕਰੀਮ, ਪਰ ਜੇ ਪੰਜਾਬੀ ਚ ਆਪਾਂ ਕਹੀਏ ਤੇ ਸਾਰੇ ਕੱਕੇ ਨੇ। ਕਮਾਲੇ ਕਰਾਮਾਤ ਕਾਇਮ ਕਰੀਮ। ਅੱਗੇ ਹੈ ਰਿਜ਼ਾ ਬਖਸ਼ ਰਾਰਾ, ਰਿਜ਼ਾ ਬਖਸ਼, ਉੱਥੇ ਪਾਠ ਕਈ ਥਾਵਾਂ ਤੇ ਰਜ਼ਾ ਬਖਸ਼ ਆਉਂਦਾ ਹੈ। ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ, ਰਾਰਾ ਰਾਰਾ ਰਾਰਾ। ਸੱਚ ਇਹ ਵੇ ਕਿ ਜਿਹੜੇ ਬੰਦੇ ਕਵਿਤਾ ਦੀ ਸਮਝ ਰੱਖਦੇ ਆ, ਸਾਡਾ ਇੱਕ ਬੱਚਾ ਹੈ ਜੀ ਪੰਜਾਬ ਦਾ, ਉਹ ਪਰਸ਼ੀਅਨ ਦੀ MA ਕਰ ਰਿਹਾ। ਉਹ ਮੈਨੂੰ ਮਿਲਦਾ ਜਦੋਂ, ਮੇਰੀ ਇੱਛਾ ਹੈ ਭਾਈ ਨੰਦ ਲਾਲ ਸਾਹਿਬ ਦੀ ਰਚਨਾ ਦੁਬਾਰਾ ਪ੍ਰਕਾਸ਼ਿਤ ਹੋਵੇ। ਏਡੀ ਮੁਹੱਬਤ ਕਰਨ ਵਾਲਾ ਗੁਰੂ ਗੋਬਿੰਦ ਸਿੰਘ ਨੂੰ ਕਵੀ ਸਿਰਫ ਇੱਕ ਸਾਖੀ ਬਣ ਕੇ ਰਹਿ ਗਿਆ। ਉਹਨੇ ਜਦੋਂ ਇਹ ਭਾਈ ਨੰਦ ਲਾਲ ਸਾਹਿਬ ਦੀਆਂ ਗਜ਼ਲਾਂ ਪੜ੍ਹੀਆਂ ਤੇ ਉਹ ਲਖਨਊ ਜਿਸ ਮੁਸਲਮਾਨ ਕੋਲ ਪੜ੍ਹਦਾ ਹੈ, ਉਹਨੂੰ ਜਾ ਕੇ ਭਾਈ ਸਾਹਿਬ ਦੀ ਉਹਨੇ ਗਜ਼ਲ ਸੁਣਾਈ। ਕਹਿੰਦੇ ਉਹਨੇ ਪੁੱਛਿਆ ਕਿਹਦੀ ਹੈ? ਉਹਨੇ ਕਿਹਾ ਵੀ ਤੁਸੀਂ ਰੂਮੀ ਪੜ੍ਹਿਆ, ਹਾਫਿਜ਼ ਪੜ੍ਹਿਆ, ਜਿੰਨੇ ਸ਼ੇਖ ਸਾਦੀ ਪੜ੍ਹਿਆ। ਕਹਿੰਦਾ ਮੇਰੇ ਉਸਤਾਦ ਨੇ ਕਿਹਾ ਸੱਚੀ ਏ। ਕਹਿੰਦਾ ਜਿਹੜੀ ਅੱਜ ਤੂੰ ਚੀਜ਼ ਮੈਨੂੰ ਪੜ੍ਹਾਈ ਏ, ਇਹਦੇ ਤੁਲ ਕੋਈ ਵੀ ਨਜ਼ਰ ਨਹੀਂ ਆਉਂਦਾ ਪਿਆ। ਮੇਰੇ ਕਹਿਣ ਤੋਂ ਮੁਰਾਦ ਵਿੱਦਿਆ ਵਾਲਾ ਪੱਖ ਬੜਾ ਵੱਡਾ ਹੈ ਸਤਿਗੁਰਾਂ ਦਾ। ਫਿਰ ਸਤਿਗੁਰਾਂ ਨੇ ਜੀ ਜਾਪ ਸਾਹਿਬ ਦੀ ਜਿਹੜੀ ਬਾਣੀ ਹੈ, ਇਹ ਪਾਉਂਟਾ ਸਾਹਿਬ ਦੀ ਧਰਤੀ ਤੇ ਉਚਾਰਨ ਕੀਤੀ। ਇਸ ਬਾਣੀ ਦਾ ਪਾਠ ਜਦੋਂ ਅੰਮ੍ਰਿਤ ਸੰਚਾਰ ਹੁੰਦਾ ਹੈ, ਆਪ ਸਭ ਨੂੰ ਪਤਾ ਹੋਣਾ, ਪੰਜ ਪਿਆਰੇ ਸਾਹਿਬਾਨ ਜਦੋਂ ਅੰਮ੍ਰਿਤ ਤਿਆਰ ਕਰਦੇ ਨੇ, ਜਪਜੀ ਤੋਂ ਬਾਅਦ ਜਿਹੜੀ ਦੂਜੀ ਬਾਣੀ ਪੜ੍ਹੀ ਜਾਂਦੀ ਏ ਉਹ jaap sahib ਹੈ। ਸਾਡੇ ਰਹਿਤਨਾਮਿਆਂ 'ਚ ਲਿਖਿਆ ਹੋਇਆ ਹੈ ਕਿ ਸਿੱਖ ਜਿਹੜਾ ਜਪਜੀ ਤੇ ਜਾਪ ਤੋਂ ਬਿਨਾਂ ਜੇ ਮੂੰਹ ਵਿੱਚ ਕੁਝ ਪਾਉਂਦਾ ਹੈ ਤੇ ਉਹਦਾ ਮੂੰਹ 'ਚ ਪਾਣਾ ਨਿਰਾਰਥਕ ਹੈ। ਚਲੋ ਮੈਂ ਸ਼ਬਦ ਨਹੀਂ ਵਰਤਦਾ। ਜਪਜੀ ਜਾਪ। ਹੁਣ ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ, ਜਾਪ ਦੇ ਲਫ਼ਜ਼ੀ ਅਰਥ ਨੇ ਬੋਲਣਾ। ਜਾਪ ਦਾ ਅਰਥ ਹੈ ਕਿਸੇ ਮੰਤਰ ਦਾ ਵਾਰ-ਵਾਰ ਰਟਨ ਕਰਨਾ। ਸਿਮਰਨ ਨਾਲ ਵੀ ਅਸੀਂ ਜੋੜਨੇ ਆ। ਉਂਝ ਜਾਪ ਤੇ ਸਿਮਰਨ ਧਿਆਨ ਹੈ ਤਿੰਨੇ ਨੇੜੇ ਨੇੜੇ, ਪਰ ਥੋੜਾ ਜਿਹਾ ਫਰਕ ਹੈ। ਕੱਲ ਮੈਂ ਅਰਜ਼ ਕੀਤੀ ਸੀ ਜਾਪ ਤਿੰਨ ਤਰ੍ਹਾਂ ਨਾਲ ਹੁੰਦਾ ਹੈ। ਇੱਕ ਜਾਪ ਹੈ ਜ਼ਬਾਨ ਤੋਂ ਬੋਲਣਾ ਤੇ ਦੂਜੇ ਨੂੰ ਸੁਣਾਈ ਦੇਣਾ। ਦੂਜਾ ਜਾਪ ਹੈ ਆਪਣੇ ਮੂੰਹ ਵਿੱਚ ਹੀ ਬੋਲਣਾ ਤੇ ਦੂਜੇ ਨੂੰ ਸੁਣਾਈ ਨਾ ਦੇਣਾ। ਤੀਸਰੀ ਤਰ੍ਹਾਂ ਦਾ ਜਾਪ ਹੈ ਕਿ ਮੂੰਹ ਚੋਂ ਆਵਾਜ਼ ਵੀ ਨਾ ਨਿਕਲੇ, ਸਿਰਫ ਖਿਆਲ ਵਿੱਚ ਉਹਨੂੰ ਬੋਲੇ, ਉਹਨੂੰ ਮਨ ਵਿੱਚ ਬੋਲੇ। ਇਹ ਜਾਪ ਸੰਬੰਧੀ। ਉਂਝ ਮੈਂ ਫਿਰ ਬੇਨਤੀ ਕਰਾਂਗਾ, ਜਿੰਨੇ ਜਾਪ ਕਰਨਾ ਹੈ ਗੁਰਬਾਣੀ ਦੇ ਮੁਤਾਬਕ ਰਸਨਾ ਨਾਲ ਵੀ ਸ਼ੁਰੂ ਹੈ, ਗੁਰਬਾਣੀ ਮੁਤਾਬਕ ਰੋਮ ਰੋਮ ਤੋਂ ਵੀ ਜਾਪ ਹੈ, ਗੁਰਬਾਣੀ ਮੁਤਾਬਕ ਸੱਚ ਇਹ ਵੇ ਹਿਰਦੇ ਵਿੱਚ ਵੀ ਜਾਪ ਹੈ। ਜਿਵੇਂ ਅਸੀਂ ਪਾਠ ਕਰਨੇ ਆ, ਰਸਨਾ ਜਪੀਐ ਏਕ ਨਾਮ, ਮਹਾਰਾਜ ਕਹਿੰਦੇ ਬਾਰੰਗ ਬਾਰ ਬਾਰ ਪ੍ਰਭ ਜਪੀਐ, ਜਪੋ ਇਸ ਨੂੰ ਮਹਾਰਾਜ ਕਹਿੰਦੇ ਆ।
ਹਜ਼ੂਰ ਨੇ ਫਰਮਾਇਆ, ਕਹਿਣ ਲੱਗੇ ਇੱਕ ਬਚਨ ਹੈ, ਰਸਨਾ ਨਾਮ ਜਪੋ ਤਬ ਮਥੀਐ। ਅੱਜ ਭਾਈ ਸਾਹਿਬ ਕਥਾ ਕਰ ਰਹੇ ਸਨ, ਮੈਂ ਸੁਣ ਰਿਹਾ ਸਾਂ ਘਰ ਬੈਠਾ, ਉਹਨਾਂ ਇੱਕ ਪ੍ਰਮਾਣ ਦਿੱਤਾ ਹੈ। ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੈ ਕੋ ਜਾਵੋ, ਦੂਧ ਕਰਮ ਫੁਰ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ, ਜਪੋ ਤਾਂ ਏਕੋ ਨਾਮਾ। ਫਿਰ ਜਪੋ ਕਿਆ? ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਕਿਵੇਂ ਜਪੋ? ਹਜ਼ੂਰ ਕਹਿੰਦੇ ਇਸ ਤਰ੍ਹਾਂ ਜਪੋ ਕਿ ਜਿਵੇਂ ਲੱਕੜ ਦੀ ਮਧਾਣੀ ਆਪਾਂ ਘਰਾਂ 'ਚ ਵਰਤਦੇ ਸਾਂ, ਆਪ ਸਭ ਨੂੰ ਪਤਾ ਹੈ, ਉਹਦੇ ਚਾਰ ਚਫੇਰੇ ਜਿਹੜਾ ਰੱਸਾ ਲਪੇਟਿਆ ਇਸ ਨੂੰ ਨੇਤਰਾ ਕਹਿੰਦੇ ਸਾਂ। ਹਾਂਜੀ, ਉਸ ਰੱਸੇ ਦੀਆਂ ਦੋਨਾਂ ਸਿਰਿਆਂ ਦੇ ਉੱਤੇ ਲੱਕੜ ਦੀਆਂ ਗੁੱਲੀਆਂ ਹੁੰਦੀਆਂ ਸਨ, ਜਿਹਨੂੰ ਗੱਟੀਆਂ ਵੀ ਕਿਹਾ ਜਾਂਦਾ ਸੀ। ਗੁੱਲੀਆਂ ਸਨ ਲੱਕੜ ਦੀਆਂ। ਉਹ ਬੀਬੀਆਂ ਕੀ ਕਰਦੀਆਂ ਸਨ, ਜੰਮੇ ਹੋਏ ਦੁੱਧ ਵਿੱਚ ਉਸ ਫੁੱਲ ਮਧਾਣੀ ਦੇ ਨੂੰ ਪਾ ਦੇਣਾ। ਹੁਣ ਤੇ ਚਲੋ ਆ ਦੂਜਾ ਆ ਗਿਆ ਨਾ, ਇਲੈਕਟ੍ਰੋਨਿਕ ਆ ਗਿਆ, ਅਜੇ ਪਿੰਡਾਂ ਥਾਵਾਂ ਤੇ ਹੈ। ਉਹਨਾਂ ਨੇ ਜਦੋਂ ਦੁੱਧ ਰਿੜਕਣਾ, ਖੱਬੇ ਤੇ ਸੱਜੇ ਹੱਥ ਨਾਲ ਫੁੱਲ ਨੂੰ ਖੱਬੇ ਸੱਜੇ ਘੁਮਾਉਂਦੀਆਂ ਸਨ। ਕਦੀ ਉਹਨੇ ਖੱਬੇ ਘੁੰਮ, ਇਸ ਲਈ ਘੁੰਮਦਾ ਨਾ, ਦੀ ਪੂਰਾ ਤੇ ਘੁੰਮਦਾ ਨਹੀਂ। ਉਹ ਇੱਕ ਪ੍ਰਕਿਰਿਆ ਹੈ ਜਾਪ ਦੀ ਜੀ। ਜਿਵੇਂ ਮਧਾਣੀ ਦਾ ਫੁੱਲ ਖੱਬੇ ਸੱਜੇ ਘੁੰਮਦਾ ਹੈ ਤੇ ਜੰਮੇ ਹੋਏ ਦੁੱਧ ਦੇ ਵਿੱਚੋਂ ਮੱਖਣ ਬਾਹਰ ਆ ਜਾਂਦਾ ਹੈ। ਗੁਰੂ ਜੀ ਕਹਿੰਦੇ ਨੇ ਮਨ ਦੀ ਇੱਟੀਆਂ ਨੂੰ ਘੁੱਟ ਕੇ ਪਕੜ ਰੱਖ ਤੇ ਰਸਨਾ ਨਾਲ ਬੋਲ ਤੂੰ ਵਾਹਿਗੁਰੂ ਦਾ ਜਾਪ। ਦੁੱਧ ਵਿੱਚ ਮਧਾਣੀ ਵਾਰ-ਵਾਰ ਮਥਨ ਕਰੇ, ਉਹਦੇ ਵਿੱਚੋਂ ਮੱਖਣ ਨਿਕਲਦਾ ਹੈ। ਜਿਹੜਾ ਜੀਭ ਨੂੰ ਮਧਾਣੀ ਬਣਾ ਕੇ ਵਾਰ-ਵਾਰ ਵਾਹਿਗੁਰੂ ਵਾਹਿਗੁਰੂ ਜਪਦਾ, ਉਹਦੇ ਤਨ ਵਿੱਚੋਂ ਅੰਮ੍ਰਿਤ ਨਿਕਲਦਾ ਹੈ। ਮਹਾਰਾਜ ਦਾ ਬਚਨ, ਇਹ ਮਨ ਈਟੀ ਖਾਤ ਕਰੋ ਫੁਨ ਨੇਤਰੋ ਨੀਂਦ ਨਾ ਆਵੇ, ਰਸਨਾ ਨਾਮ ਜਪੋ ਤਬ ਮਥੀਐ। ਤਾਂ ਨਿਕਲੇਗਾ ਤਤ, ਤੂੰ ਤਾਂ ਜਪਦਾ ਹੀ ਨਹੀਂ। ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਇਸ ਤਰੀਕੇ ਨਾਲ ਅੰਮ੍ਰਿਤ ਪਾਵੋ। ਹੁਣ ਇੱਥੇ ਕਿਹਾ ਵੀ ਰਸਨਾ ਨਾਲ ਜਪੋ। ਦੂਜੇ ਪਾਸੇ ਗੁਰਬਾਣੀ ਨੇ ਇਹ ਵੀ ਸ਼ਬਦ ਕਿਹਾ, ਜਪ ਮਨ, ਮਾਨਸਿਕ ਜਪ, ਜਪ ਮਨ ਸਤਨਾਮ ਸਦਾ ਸਤਨਾਮ। ਬਾਣੀ ਨੇ ਇਹ ਵੀ ਕਿਹਾ, ਬਿਨ ਜਿਹਵਾ ਜੋ ਜਪੈ ਹਿਆਏ। ਜ਼ਬਾਨ ਤੋਂ ਬਿਨਾਂ ਜਪ ਤੇ ਹਿਰਦੇ ਨਾਲ ਜਪ, ਇਹ ਸਾਰੀਆਂ ਅਵਸਥਾਵਾਂ ਨੇ। ਮਹਾਰਾਜ ਨੇ ਇਹ ਸ਼ਬਦ ਵਰਤੇ ਆ। ਇੱਕ ਬਾਰ ਪਾਠ ਤੁਸੀਂ ਕਰਦੇ ਹੋ ਰੋਜ਼ ਜਪਜੀ ਸਾਹਿਬ ਚ, ਜਪ ਦਾ ਸਿਖਰ ਹੋ, ਇੱਕ ਦੋ ਜੀਵੋ ਆਹ ਜਪ ਦਾ ਸਿਖਰ, ਜਿਹਨੂੰ ਰੋਮ ਰੋਮ ਜਪਣਾ ਕਹਿ ਸਕਨੇ ਹਾਂ। ਇੱਕ ਤੋਂ ਜੀਭ ਲੱਖ ਹੋ ਜਾਏ, ਲੱਖ ਤੋਂ 20 ਲੱਖ ਹੋ ਜਾਏ, ਤੇ ਜਿਹੜੀ 20 ਲੱਖ ਜੀਭ ਹੈ, ਸੱਚ ਇਹ ਵੇ ਇੱਕ ਜੀਭ ਲੱਖ ਲੱਖ ਵਾਰੀ ਪਰਮਾਤਮਾ ਦੇ ਗੁਣ ਗਾਏ। ਇਹਨਾਂ ਜਾਪ ਇੱਕ ਦੂ ਜੀਭੋ ਲੱਖ ਹੋਵੇ, ਲੱਖ ਹੋਵੇ ਲਖਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇਹ ਤਰ੍ਹਾਂ ਪਤ ਪਵੜੀਆਂ ਚੜੀਐ ਹੋਏ ਅਕੀਸ। ਪਿਆਰਿਓ, ਆ ਪੌੜੀਆਂ ਨੇ ਰੱਬ ਦੇ ਘਰ ਨੂੰ ਜਾਂਦੀਆਂ, ਇਹਨਾਂ ਜਪ। ਮੈਨੂੰ ਇਹ ਵੀ ਪਤਾ ਹੈ ਜਪ ਦਾ ਬਾਣੀ 'ਚ ਖੰਡਨ ਵੀ ਹੈ। ਕਿਆ ਜਪ, ਕਿਆ ਤਪ, ਕਿਆ ਬ੍ਰਤ ਪੂਜਾ, ਹਰ ਹਰ ਕਰੈ ਨਿਤ ਕਪਟ ਕਮਾਵੈ ਹਿਰਦਾ ਸੁਧ ਨਾ ਹੋਈ। ਪਰ ਦੂਜਾ ਪਾਸੇ ਇਹ ਵੀ ਹੈ ਕਿ ਜਪ ਤਪ ਸੰਯਮ ਧਰਮ ਨਾ ਕਮਾਇਆ ਕਰਨਾ ਚਾਹੀਦਾ ਸੀ, ਜਿਹਨੂੰ ਕਹਿੰਦੇ ਮਹਾਰਾਜ ਨੇ ਕਿਹਾ ਜਪ ਤਪ ਕਾ ਬੰਦ ਬੇੜਲਾ ਜਿਤ ਲੰਘੈ ਮਖੇਲਾ। ਮੈਂ ਆਪ ਨੂੰ ਬੇਨਤੀ ਕਰਾਂਗਾ ਜੀ, ਜੇ ਹੁਣ ਕਹੋ ਨਾ ਵੀ ਇਹਦੀ ਕਥਾ ਜਿਵੇਂ ਵਾਰਤਕ ਆਪਾਂ ਕਰਨੇ ਆ, ਉਸ ਤਰ੍ਹਾਂ ਨਹੀਂ, ਇਹ ਤੇ ਇੱਕ ਜਪ ਹੈ, ਇਹ ਅਸਤੋਤਰ ਹੈ। ਜੇ ਕੋਈ ਕਹਿੰਦਾ ਰੱਬ ਦੀਆਂ ਸਿਫਤਾਂ ਕਰਨੀਆਂ ਨਹੀਂ ਜੇ ਅਸੀਂ, ਤੇ ਕੱਲ ਮੈਂ ਕਿਹਾ ਸੀ ਗੁਰਦੇਵ ਨੇ 1101 ਵਾਰ ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਇਹਦੇ ਵਿੱਚ ਕਹੇ ਆ jaap sahib ਵਿੱਚ। ਥੋੜੀ ਜਿਹੀ ਇੱਕ ਬੇਨਤੀ ਹੋਰ ਮੈਂ ਅੱਗੇ ਕਰਕੇ, ਕਿਉਂਕਿ ਬੌਧਿਕ ਤਲ ਤੇ ਕੱਲ ਮੈਂ ਕਿਹਾ ਸੀ ਬੁੱਧੀ ਦਾ ਤੇ ਅੰਦਰ ਦੇ ਇਸ਼ਕ ਦਾ ਬੜਾ ਫਰਕ ਜੇ। ਬੌਧਿਕ ਤਲ ਇਹ ਕਹਿੰਦਾ ਵੀ ਤੁਸੀਂ ਇੱਕ ਲਫ਼ਜ਼ ਨੂੰ ਵਾਰ-ਵਾਰ ਕਿਉਂ ਬੋਲਦੇ ਪਏ ਹੋ। ਸਾਹਿਤ ਵਿੱਚ ਕਹਿੰਦੇ ਆ, ਜਿਹੜੇ ਤੁਹਾਡੇ ਗੁਰਮੁਖ ਬੈਠੇ ਲਿਖਾਰੀ ਜਾਂ ਘਰਾਂ ਸੁਣਦੇ ਹੋਣਗੇ, ਇਹ ਸ਼ਬਦ ਵਾਰ-ਵਾਰ ਕਿਉਂ ਰਿਪੀਟ ਕਰਦੇ ਹੋ? ਇਹਨੂੰ ਪੁਨਰੁਕਤੀ ਦੋਸ਼ ਕਹਿੰਦੇ ਆ ਸਾਹਿਤ ਵਾਲੇ। ਪਰ ਪਿਆਰਿਓ, ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਪੁਨਰੁਕਤੀ ਦਾ ਅਰਥ ਹੈ ਦੁਬਾਰਾ ਰਿਪੀਟ ਕਰਨਾ, ਜਿਹਨੂੰ ਜਾਪ ਕਹਿੰਦੇ। ਇਹ ਪੂਰੇ ਦਾ ਪੂਰਾ ਸੰਸਾਰ ਪੁਨਰੁਕਤੀ ਤੇ ਚੱਲ ਰਿਹਾ ਹੈ। ਠੀਕ ਹੈ, ਲਿਖਾਰੀਆਂ ਨੇ ਬਣਾ ਦਿੱਤਾ, ਦੋਸ਼ ਹੈ ਵਾਰ-ਵਾਰ ਸ਼ਬਦ ਕਹਿਣਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬਹੁਤ ਬਾਣੀਆਂ ਐਸੀਆਂ ਨੇ ਜਿੱਥੇ ਪੁਨਰੁਕਤੀ ਹੈ। ਆ ਪੁਨਰੁਕਤੀ ਨਹੀਂ, ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਭੰਡਾਰ, ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਉ ਰਿਪੀਟ ਹੈ। ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਧਵਲ ਆਕਾਸ਼ ਰਿਪੀਟ ਹੈ। ਮੰਨੈ ਸੁਰਤ ਹੋਇ ਮਨ ਬੁੱਧ। ਮੈਂ ਫਿਰ ਬੇਨਤੀ, ਅੰਤ ਨਾ ਸਿਫਤੀ ਕਹਿ ਨਾ ਅੰਤ, ਅੰਤ ਨਾ ਕਰਣੇ ਦੇ ਨਾ ਅੰਤ, ਆਖਣ ਜੋਰ ਚੁਪੈ ਨਾ ਜੋਰ। ਇਹ ਸਾਰਾ ਰਿਪੀਟ ਨਹੀਂ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਇਹ ਕੀ ਹੈ ਜੀ ਸਾਰੀ ਪੌੜੀ? ਸੁਖਮਨੀ ਸਾਹਿਬ ਚ ਇੰਨਾ ਪੁਨਰੁਕਤੀ ਹੈ ਤੇ ਗੁਰਮੁਖ ਵਿਦਵਾਨ ਕਹਿੰਦੇ ਸਨ, ਉਹ ਲੋਕੋ ਐਵੇਂ ਬੌਧਿਕ ਤਲ ਤੇ ਨਾ ਕਹੀ ਜਾਵੇ ਲਫ਼ਜ਼ ਵਾਰ-ਵਾਰ ਕਿਉਂ ਹੁੰਦਾ ਹੈ? ਕਹਿੰਦੇ ਜੇ ਵਾਰ-ਵਾਰ ਸਾਡਾ ਸਵਾਸ ਨਾ ਪੁਨਰੁਕਤੀ ਕਰੇ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ। ਹੁਣ ਭਾਈ ਸਾਹਿਬ ਕੀਰਤਨ ਕਰਕੇ ਗਏ ਆ, ਆਪ ਨੂੰ ਪਤਾ ਵੀ ਉਹ ਜਿਹੜਾ ਵੀ ਸ਼ਬਦ ਪੜ੍ਹੇਗਾ ਉਹ ਪੁਨਰੁਕਤੀ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ। ਪੁਨਰੁਕਤੀ ਦਾ ਮਤਲਬ ਸਮਝ ਗਿਆ ਨਾ, ਇੱਕ ਫਿਕਰੇ ਨੂੰ ਫਿਰ ਫਿਰ ਦੁਹਰਾਉਣਾ। ਹੁਣ ਜਦੋਂ ਕੀਰਤਨ ਕਰ ਰਹੇ ਸਨ ਭਾਈ ਸਾਹਿਬ ਜੀ ਹੋਣੀ, ਜਿਹੜਾ ਵੀ ਕੀਰਤਨੀਆਂ ਕਰੇਗਾ ਕੀਰਤਨ ਅਸਥਾਈ ਜਿਹੜਾ ਪੜ੍ਹੇਗਾ ਨਾ, ਉਹਨੂੰ ਅੰਤਰਾ ਪੜ੍ਹਨ ਤੋਂ ਬਾਅਦ ਫਿਰ ਅਸਥਾਈ ਤੇ ਆਉਣਾ ਪੈਂਦਾ। ਕੱਲ ਪੜ੍ਹ ਰਹੇ ਸਨ ਭੱਲੇ ਅਮਰਦਾਸ ਗੁਣ ਤੇਰੇ, ਤੁਕ ਪੜ੍ਹ ਕੇ ਫਿਰ ਭੱਲੇ ਅਮਰਦਾਸ ਗੁਣ ਤੇਰੇ। ਅਗਲਾ ਕਹੇ ਜੀ ਬਾਬਾ ਜੀ ਵਾਰ-ਵਾਰ ਕਿਉਂ ਪੜ੍ਹੀ ਜਾਂਦੇ ਹੋ?
ਉਹ ਕਹੇਗਾ ਕੀਰਤਨ ਨਹੀਂ ਹੋ ਸਕਦਾ ਪੁਨਰੁਕਤੀ ਤੋਂ ਬਿਨਾਂ। ਅਸਥਾਈ ਪੜਾਂਗੇ ਤੇ ਤਾਂ ਹੀ ਅੰਤਰਾ ਚੱਲਣਾ ਹੈ ਨਾ। ਖੈਰ, ਮੈਂ ਇੱਕ ਬੇਨਤੀ ਕਰਾਂਗਾ ਜੀ, ਸਤਿਗੁਰਾਂ ਨੇ ਜਿਹੜਾ ਜਾਪ ਉਚਾਰਨ ਕੀਤਾ ਇਹ ਨਰੋਲ ਪਰਮਾਤਮਾ ਦੀ ਸਿਫਤ ਹੈ। ਤੇ ਇਸ ਗੱਲ ਨੂੰ ਇੱਕ ਹੋਰ ਕਹਿ ਕੇ ਇਹ ਵਜਦ ਵਿੱਚ ਆ ਕੇ, ਉਂਝ ਵੈਸੇ ਮੈਂ ਇੱਕ ਵਾਰੀ ਬਹੁਤ ਸਮਾਂ ਪਹਿਲਾਂ ਪੜ੍ਹਿਆ ਸੀ ਜੀ, ਇਸ ਬਾਣੀ ਦਾ ਜਾਪ ਯੁੱਧ ਦੇ ਪੈਂਤੜੇ ਨਾਲ ਵੀ ਹੁੰਦਾ ਹੈ। ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਵਿਚਕਾਰ ਕਹਿੰਦੇ ਸੀ ਇੱਕ ਜਗ੍ਹਾ ਸੀ ਜਿੱਥੇ ਨਗਾਰਚੀ ਨਗਾਰਾ ਵਜਾਉਂਦਾ ਸੀ, ਉਹ ਉੱਚੀ ਆਵਾਜ਼ ਵਿੱਚ ਨਾਲ ਦੇ ਨਾਲ ਸ਼ੰਤਾਂ ਦੀ ਚਾਲ ਬਦਲਦਾ ਸੀ ਤੇ ਸਿੰਘ ਜਿਹੜੇ ਸ਼ਸਤਰਾਂ ਦਾ ਅਭਿਆਸ ਕਰਦੇ ਸਨ ਜਾਪ ਸਾਹਿਬ ਦੀ ਚਾਲ ਦੇ ਨਾਲ ਸ਼ਸਤਰ ਚਲਾਉਂਦੇ ਸਨ। ਭੁਜੰਗ ਪ੍ਰਯਾਤ ਦੇ ਵੱਖਰੇ, ਚਾਚਰੀ ਛੰਦ ਦੇ ਵੱਖਰੇ। ਇਹਦਾ ਵੀ ਇੱਕ ਕਾਰਨ ਹੈ, ਜੰਗ ਗੁੱਸੇ ਤੋਂ ਬਿਨਾਂ ਨਹੀਂ ਲੜਿਆ ਜਾਂਦਾ। ਇਹਨੂੰ ਬੀਰ ਰਸ ਕਹਾਂਗੇ ਆਪਣੀ ਸ਼ਬਦਾਵਲੀ 'ਚ। ਜਦੋਂ ਬੰਦਾ ਗੁੱਸੇ 'ਚ ਆ ਜਾਏ ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਨ੍ਰਿਤਯੰ ਕਰੋਤ ਜਥਾ ਮਰਕਟਾ, ਗੁੱਸੇ 'ਚ ਆਇਆ ਬੰਦਾ ਬਾਂਦਰ ਦੀ ਤਰ੍ਹਾਂ ਨੱਚਦਾ ਹੈ। ਗੁੱਸੇ 'ਚ ਆਇਆ ਹੋਇਆ ਬੰਦਾ, ਸੱਚ ਇਹ ਵੇ ਕਿ ਮਾਂ ਜਾਏ ਭੈਣ ਭਰਾ ਨੂੰ ਵੀ ਅਪਸ਼ਬਦ ਬੋਲ ਜਾਂਦਾ ਹੈ। ਗੁਰੂ ਜੀ ਨੇ ਸ਼ਬਦ ਵਰਤਿਆ, ਕਹਿਣ ਲੱਗੇ ਭਾਈ ਮੇਰਾ ਸਿੱਖ ਜਦੋਂ ਮੈਦਾਨ ਵਿੱਚ ਉਤਰੇਗਾ, ਸੱਚ ਇਹ ਵੇ ਇਹ ਅਪਸ਼ਬਦ ਬੋਲਣ ਦੀ ਥਾਂ ਤੇ ਇਧਰੋਂ ਸ਼ਸਤਰ ਚਲਾਏਗਾ ਤੇ ਉਧਰ ਰੱਬ ਦਾ ਜਾਪ ਕਰਿਆ ਕਰੇਗਾ। ਮੇਰੀ ਫਿਰ ਬੇਨਤੀ ਹੈ, ਸਤਿਗੁਰਾਂ ਨੇ ਬੜੀ ਵੱਡਾ ਸਾਨੂੰ ਉੱਚਾ ਕਰੈਕਟਰ ਦਿੱਤਾ ਹੈ ਜੀ। ਹਜ਼ੂਰ ਨੇ ਇੱਥੇ ਫਰਮਾਇਆ ਵੀ ਜਾਪ, ਇੱਕ ਤਾਂ ਇਹ ਬਾਣੀ ਅੰਮ੍ਰਿਤ ਸੰਚਾਰ ਵੇਲੇ ਜਪਜੀ ਸਾਹਿਬ ਤੋਂ ਬਾਅਦ ਦੂਜੇ ਨੰਬਰ ਤੇ ਪੜ੍ਹੀ ਜਾਂਦੀ ਹੈ, ਤੇ ਜਦੋਂ ਆਪਾਂ ਨਿਤਨੇਮ ਕਰਨੇ ਆ, ਇਸ ਬਾਣੀ ਦਾ ਨਿਤਨੇਮ ਵਿੱਚ ਵੀ ਜਿਹੜਾ ਜਗ੍ਹਾ ਹੈ, ਅਸੀਂ ਜਪਜੀ ਸਾਹਿਬ ਤੋਂ ਬਾਅਦ jaap sahib ਕਰਨੇ ਆ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਕੀ ਲੋੜ ਹੈ ਇਹੋ ਜਿਹੀ ਸਿਫਤ ਕਰਨ ਦੀ? ਇੱਕ ਵਾਰੀ ਕਹਿ ਦਿੰਦੇ ਨਮਸਕਾਰ ਜੀ ਤੈਨੂੰ, ਹੁਣ ਵਾਰ-ਵਾਰ ਨਮਸਕਾਰ, ਵਾਰ-ਵਾਰ ਸਿਫਤ ਕਰ ਰਹੇ ਆ। ਗੁਰਮੁਖੋ ਯਾਦ ਰੱਖਿਓ, ਗੁਰੂ ਘਰ ਵਿੱਚ ਸਭ ਤੋਂ ਉੱਚਾ ਜਿਹੜਾ ਕਰਮ ਇਹਨੂੰ ਸਿਰਫ ਸਿਫਤ ਕਰਨਾ ਹੈ। ਜਿਵੇਂ ਆਪ ਜੀ ਪੜ੍ਹਦੇ ਹੋ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ। ਕਿਉਂ ਕਰਨੇ ਅਸੀਂ jaap sahib ਦਾ ਪਾਠ? ਵਾਹਿਗੁਰੂ ਜੀ ਤੁਸੀਂ ਸੱਚੇ ਹੋ, ਤੇਰੀ ਸਿਫਤ ਬੜੀ ਚੰਗੀ ਹੈ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ, ਜਿੰਨੇ ਤੇਰੀ ਸਿਫਤ ਕੀਤੀ ਉਹ ਪਾਰ ਹੋ ਗਿਆ। ਦੂਸਰੀ ਗੱਲ, ਅਸੀਂ ਜਪਜੀ ਸਾਹਿਬ ਚ ਇੱਕ ਪਾਠ ਪੜ੍ਹਨੇ ਹਾਂ, ਹਜ਼ੂਰ ਦਾ ਬਚਨ ਹੈ, ਸਾਲਾਹੀ ਸਾਲਾਹੇ, ਸਲਾਹੁਣ ਯੋਗ ਪਰਮਾਤਮਾ ਨੂੰ ਸਲਾਹ ਹੋਏ, ਏਤੀ ਸੁਰਤ ਨਾ ਪਾਈਆ ਨਦੀਆਂ ਅਤੈ ਵਾਹ।
ਇਹ ਅਰਥ ਇੱਕ ਵਾਰ ਕੀਤੇ ਨੇ। ਪਵੈ ਸਮੁੰਦ ਨਾ ਜਾਣੀਐ, ਸਲਾਹੁਣ ਯੋਗ ਪਰਮਾਤਮਾ ਨੂੰ ਸਲਾਹ ਸਿਫਤ ਕਰਕੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਐ। ਸਿਫਤ ਦਾ ਮਤਲਬ ਇਹ ਹੈ ਕਿ ਜਿਵੇਂ ਬਾਰਿਸ਼ ਹੋਵੇ, ਨਦੀਆਂ ਤੇ ਵਾਹ ਦਾ ਅਰਥ ਵਾਹੜੇ ਨਾਲੇ, ਨਦੀਆਂ ਤੇ ਨਾਲਿਆਂ ਦਾ ਪਾਣੀ ਤੇਜ਼ੀ ਨਾਲ ਸਮੁੰਦਰ ਵਿੱਚ ਜਾ ਸਮਾਉਂਦਾ ਹੈ। ਜਿਵੇਂ ਆਪਣਾ ਨਜ਼ਦੀਕ ਇੱਥੇ ਸਮੁੰਦਰ ਹੈ, ਜਦੋਂ ਬਾਰਿਸ਼ ਹੁੰਦੀ ਹੈ ਪਹਾੜਾਂ ਤੋਂ ਸਾਰਾ ਪਾਣੀ ਨਾਲੀਆਂ, ਨਦੀਆਂ, ਦਰਿਆਵਾਂ ਰਾਹੀਂ ਸਮੁੰਦਰ ਵਿੱਚ ਜਾ ਭੇਦ ਹੁੰਦਾ ਹੈ। ਮਹਾਰਾਜ ਕਹਿੰਦੇ ਵਾਰ-ਵਾਰ ਸਿਫਤ ਤਾਂ ਕਰੀਦੀ ਹੈ ਸਾਡਾ ਆਤਮਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਏ।